ਲੋਕ ਸਭਾ ਚੋਣਾਂ ਦੀਆਂ ਸਰਗਰਮੀਆਂ ਦਿਨੋਂ ਦਿਨ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਚਰਚਾ ਉਮੀਦਵਾਰ ਕਿੱਥੋਂ ਲੜਨਗੇ ਤੇ ਕਿੱਥੋਂ ਨਹੀਂ ਲੜਨਗੇ, ਪਰ ਸਭ ਤੋਂ ਵੱਡੀ ਬਠਿੰਡਾ, ਜਿਹਨੂੰ ਹੌਟ ਸੀਟ ਕਿਹਾ ਜਾਂਦਾ, ਬਾਦਲਾਂ ਦੀ ਜੱਦੀ ਸੀਟ, ਬਾਦਲਾਂ ਦਾ ਜੱਦੀ ਜ਼ਿਲ੍ਹਾ, ਉੱਥੋਂ ਹੁਣ ਸਵਾਲ ਹੈ ਕਿ harsimrat kaur badal ਕੀ ਚੋਣ ਨਹੀਂ ਲੜ ਰਹੇ? ਕਿਉਂਕਿ ਵਾਰ-ਵਾਰ ਸਾਰੀਆਂ ਪਾਰਟੀਆਂ ਅੱਜਕੱਲ੍ਹ ਚੋਣ ਸਰਵੇਖਣ ਕਰਾਉਂਦੀਆਂ ਨੇ ਕਿ ਪਾਰਟੀ ਦਾ ਕਿਹੜਾ ਉਮੀਦਵਾਰ ਫਿੱਟ ਬੈਠੂਗਾ, ਤੇ ਚਰਚਾ ਇਹ ਹੈ ਕਿ ਇਸ ਵਾਰ ਬਠਿੰਡਾ ਦੇ ਲੋਕ harsimrat kaur badal ਨੂੰ ਨਹੀਂ ਚਾਹੁੰਦੇ, ਬਲਕਿ ਉਹਨਾਂ ਦੇ ਭਰਾ bikram singh majithia ਸਾਬਕਾ ਮੰਤਰੀ ਦੀ ਉੱਥੇ ਜ਼ਿਆਦਾ ਮੰਗ ਉੱਭਰ ਕੇ ਸਾਹਮਣੇ ਆਈ ਹੈ। ਉਹ ਨਿਰਭਰ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਕੀ ਬਠਿੰਡਾ ਜਿਹੜੀ ਸੀਟ ਆ, ਜਿਹੜੀ ਬਾਦਲਾਂ ਦੀ ਜੱਦੀ ਸੀਟ ਜਾਂ ਜੱਦੀ ਹਲਕਾ ਮੰਨਿਆ ਜਾਂਦਾ, ਕਿ ਉੱਥੋਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ bikram singh majithia ਚੋਣ ਲੜਨਗੇ ਜਾਂ ਫਿਰ ਹਰਸਿਮਰਤ। ਹਾਲਾਂਕਿ ਸਭ ਤੋਂ ਵੱਡੀ ਚਰਚਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਬੀਤੇ 2 ਦਿਨਾਂ ਪਹਿਲਾਂ ਜਿਹੜੇ ਉਮੀਦਵਾਰਾਂ ਦਾ ਐਲਾਨ ਕੀਤਾ ਸੀ, ਉਹਦੇ 'ਚ ਬਠਿੰਡਾ ਦਾ ਨਾਮ ਨਹੀਂ ਸੀ, ਤੇ ਹੁਣ ਇਹ ਚਰਚਾ ਸ਼ੁਰੂ ਹੋ ਗਈ ਆ, ਜਿਹੜੇ ਲੋਕਾਂ ਨੇ ਗੱਲ ਕੀਤੀ ਹੈਗੀ ਆ ਕਿ ਬਿਕਰਮ ਮਜੀਠੀਆ ਨੂੰ ਬਠਿੰਡਾ ਤੋਂ ਉਮੀਦਵਾਰ ਬਣਾਇਆ ਜਾਵੇ। ਹੁਣ ਸਵਾਲ ਬਹੁਤ ਵੱਡਾ ਹੋ ਗਿਆ, ਨੱਕ ਦਾ ਵੀ ਸਵਾਲ ਆ, ਪਰਿਵਾਰ ਦਾ ਵੀ ਆ, ਵਕਾਰ ਦਾ ਵੀ ਸਵਾਲ ਆ ਕਿ ਅਜਿਹੀ ਸਥਿਤੀ ਦੇ ਵਿੱਚ ਫਿਰ ਜੇ bikram singh majithia ਨੂੰ ਸ਼੍ਰੋਮਣੀ ਅਕਾਲੀ ਦਲ ਚੋਣ ਲੜਾਉਂਦਾ ਤੇ ਫਿਰ ਕੀ harsimrat kaur badal ਖਡੂਰ ਸਾਹਿਬ ਜਾਂ ਫਿਰ ਫਿਰੋਜ਼ਪੁਰ ਤੋਂ ਚੋਣ ਲੜਨਗੇ? ਕਿਉਂਕਿ ਦੱਸਿਆ ਜਾ ਰਿਹਾ ਕਿ 3 ਦਫਾ ਬਣ ਚੁੱਕੇ harsimrat kaur badal ਜਿਹੜੇ ਮੈਂਬਰ ਪਾਰਲੀਮੈਂਟ ਆ, ਕੁਝ ਹਲਕਿਆਂ ਦੇ ਵਿੱਚ ਉਹਨਾਂ ਦਾ ਅੰਦਰ ਖਾਤੇ ਵਿਰੋਧ ਵੀ ਆ, ਤੇ ਇਸੇ ਕਰਕੇ ਹੁਣ bikram singh majithia ਦਾ ਨਾਮ ਉੱਥੇ ਬੋਲਿਆ। ਹੁਣ ਇਹ ਫੈਸਲਾ ਹੁਣ ਬਾਦਲ ਪਰਿਵਾਰ ਨੇ ਹੀ ਕਰਨਾ ਕਿ ਆਖਰ bikram singh majithia ਨੂੰ ਬਠਿੰਡਾ ਤੋਂ ਚੋਣ ਲੜਾਈ ਜਾ ਰਹੀ ਆ ਜਾਂ ਫਿਰ ਨਹੀਂ। ਚਰਚਾ ਚੋਣ ਸਰਗਰਮੀਆਂ, ਚੋਣਾਂ ਦੇ ਵਿੱਚ ਅਜਿਹੇ ਚਰਚਾ, ਅਜਿਹੀਆਂ ਕਿਆਸਰਾਈਆਂ, ਅਜਿਹੇ ਮਸਲੇ ਉੱਠਦੇ ਰਹਿੰਦੇ ਨੇ, ਲੇਕਿਨ ਜਿਹੜੀ ਸਭ ਤੋਂ ਵੱਡੀ ਦਿਲਚਸਪ ਗੱਲ ਸਾਹਮਣੇ ਉੱਭਰ ਕੇ ਆਈ ਆ ਕਿ bikram singh majithia ਦਾ ਬਠਿੰਡਾ ਸੀਟ ਵਾਸਤੇ ਨਾਮ ਬੋਲਿਆ। ਜਿੱਥੇ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਬਾਦਲ ਪਰਿਵਾਰ ਨੇ ਫੈਸਲਾ ਕਰਨਾ, ਉੱਥੇ ਫੈਸਲਾ bikram singh majithia ਤੇ ਵੀ ਨਿਰਭਰ ਕਰਦਾ ਕਿ ਕੀ ਉਹ ਆਪਣਾ ਜ਼ਿਲ੍ਹਾ ਛੱਡ ਕੇ ਬਠਿੰਡਾ ਤੋਂ ਲੋਕ ਸਭਾ ਚੋਣ ਲੜਨਗੇ, ਕਿਉਂਕਿ ਇਸ ਟਾਈਮ ਬਠਿੰਡਾ ਜਿਹੜੀ ਹੌਟ ਸੀਟ ਬਣੀ ਹੋਈ ਹੈ, ਜਿੱਥੋਂ ਭਾਰਤੀ ਜਨਤਾ ਪਾਰਟੀ ਵੱਲੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਚੋਣ ਲੜ ਸਕਦੇ ਨੇ। ਦੂਜੇ ਪਾਸੇ ਲੱਖਾ ਸਿਧਾਣਾ ਜਿਹੜੇ ਨੇ, ਲੱਖਾ ਸਿਧਾਣਾ ਦੇ ਪਿਛੋਕੜ ਬਾਰੇ ਸਭ ਜਾਣਦੇ ਨੇ, ਲੇਕਿਨ ਉਹਨਾਂ ਦਾ ਇੱਕ ਆਪਣਾ ਉੱਥੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਉਹ ਚੋਣ ਲੜਦੇ ਨੇ, ਜਿਸ ਕਰਕੇ ਉਹ ਵੀ ਇੱਕ ਚਰਚਾ ਦਾ ਵਿਸ਼ਾ। ਔਰ ਦੂਜਾ ਜੀਤ ਮਹਿੰਦਰ ਸਿੰਘ ਸਿੱਧੂ, ਜਿਹੜੇ ਕਦੀ ਕਾਂਗਰਸੀ, ਕਦੀ ਅਕਾਲੀ, ਫਿਰ ਕਾਂਗਰਸੀ ਦੇ ਉਮੀਦਵਾਰ ਲੜਦੇ ਰਹੇ ਨੇ, ਜਿੱਤਦੇ ਰਹੇ ਨੇ, ਉਹ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਉਹਨਾਂ ਦੀ ਇੱਕ ਆਪਣੀ ਯੂਥ ਦੇ ਵਿੱਚ ਫੈਨ ਫੋਲੋਅਰ ਦੱਸੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਹੁਣ bikram singh majithia ਦਾ ਨਾਮ ਬੋਲਿਆ ਕਿ ਬਿਕਰਮ ਮਜੀਠੀਆ ਦਾ ਵੀ ਯੂਥ ਦੇ ਵਿੱਚ ਇੱਕ ਵੱਡਾ ਨਾਮ ਹੈ। ਇਸੇ ਕਰਕੇ ਹੁਣ ਸ਼੍ਰੋਮਣੀ ਅਕਾਲੀ ਦਲ ਸੋਚਣ ਵਾਸਤੇ ਮਜਬੂਰ ਹੋ ਗਿਆ ਜ਼ਿਆਦਾ ਜਿਹੜੇ ਚਾਂਸ ਨੇ ਕਿ harsimrat kaur badal ਫਿਰੋਜ਼ਪੁਰ ਤੋਂ ਲੜਨਗੇ, ਕਿਉਂਕਿ ਉੱਥੇ ਅਕਾਲੀ ਦਲ ਦਾ ਕਾਫੀ ਵੋਟ ਬੈਂਕ ਆ। ਖੁਦ ਸੁਖਬੀਰ ਸਿੰਘ ਬਾਦਲ ਉੱਥੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਤੇ ਸੁਖਬੀਰ ਸਿੰਘ ਬਾਦਲ ਨੇ ਬਤੌਰ ਡਿਪਟੀ ਸੀਐਮ ਜਲਾਲਾਬਾਦ ਉਸ ਏਰੀਆ ਦੇ ਵਿੱਚ ਵਿਕਾਸ ਵੀ ਚੰਗਾ ਕੀਤਾ ਹੈਗਾ ਔਰ ਖਾਸ ਕਰਕੇ ਜਿਹੜੀ ਉੱਥੇ ਰਾਏ ਸਿੱਖ ਭਾਈਚਾਰਾ ਹੈਗਾ, ਉਹ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਨਾਲ ਕਾਫੀ ਨੇੜਤਾ ਰੱਖਦੇ ਨੇ। ਲੇਕਿਨ ਜਿਹੜੀਆਂ ਚੋਣ ਸਰਗਰਮੀਆਂ, ਚੋਣ ਚਰਚਾ ਹੋ ਰਹੀ ਆ, ਉਹਦੇ 'ਚ ਇਹ ਕਿ harsimrat kaur badal ਖਡੂਰ ਸਾਹਿਬ ਜਾਂ ਫਿਰ ਫਿਰੋਜ਼ਪੁਰ ਤੋਂ ਚੋਣ ਲੜ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਜਿਹੜੀ ਸੂਚੀ ਐਲਾਨੀ ਸੀ, ਉਹਦੇ 'ਚ ਜਦ harsimrat kaur badal ਦਾ ਪਹਿਲੀ ਸੂਚੀ 'ਚ ਨਾਮ ਨਹੀਂ ਆਇਆ, ਚਰਚਾ ਉਦੋਂ ਸ਼ੁਰੂ ਹੋ ਚੁੱਕੀ ਕਿ ਆਖਰ ਕੀ harsimrat kaur badal ਬਠਿੰਡਾ ਤੋਂ ਨਹੀਂ ਲੜ ਰਹੇ ਜਾਂ ਕੀ ਇਸ ਵਾਰ ਉਹਨਾਂ ਦੇ ਜਿੱਤਣ ਦੇ ਜਿਹੜੇ ਚਾਂਸ ਨੇ ਉਹ ਘੱਟ ਨੇ। ਹਾਲਾਂਕਿ ਜਦੋਂ harsimrat kaur badal ਪਹਿਲੀ ਦਫਾ ਜਦੋਂ ਮੈਂਬਰ ਪਾਰਲੀਮੈਂਟ ਬਣੇ ਸੀ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਰਨਇੰਦਰ ਸਿੰਘ ਨੂੰ ਕਰੀਬ 1.25 ਲੱਖ ਵੋਟਾਂ ਦੇ ਨਾਲ ਹਰਾਇਆ ਸੀ 2009 ਦੇ ਵਿੱਚ। ਫਿਰ 2014 ਦੇ ਵਿੱਚ ਉਹਨਾਂ ਨੇ ਆਪਣੇ ਹੀ ਦਿਓਰ ਮਨਪ੍ਰੀਤ ਸਿੰਘ ਬਾਦਲ ਨੂੰ, ਜਿਹੜੇ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਸੀ, ਕਰੀਬ 25,000 ਦੇ ਵੋਟਾਂ ਦੇ ਫਰਕ ਨਾਲ ਹਰਾਇਆ ਸੀ। ਤੇ ਜੋ 2019 ਦੇ ਵਿੱਚ harsimrat kaur badal ਦੀ ਹੈਟ੍ਰਿਕ ਵੱਜਦੀ ਹੈ, ਫਿਰ ਕਾਂਗਰਸ ਪਾਰਟੀ ਦੇ ਤੇਜ਼ ਤਰਾਰ ਐਮਐਲਏ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਕਰੀਬ 19,000 ਵੋਟਾਂ ਦੇ ਫਰਕ ਨਾਲ ਹਰਾਇਆ ਸੀ। ਹੁਣ ਚੌਥੀ ਜਿਹੜੀ ਵਾਰ ਲੜ ਰਹੇ ਨੇ ਤੇ ਸ਼ਾਇਦ ਉਹਨਾਂ ਦੇ ਜਿੱਤਣ ਦੇ ਜਿਹੜੇ ਚਾਂਸ ਘੱਟ ਹੋਣ ਜਾਂ ਬਰਾਬਰ ਹੋਣ। ਇਸੇ ਕਰਕੇ ਹੁਣ ਸ਼੍ਰੋਮਣੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਜਾਂ harsimrat kaur badal ਜਿਹੜਾ ਵਾ ਉਹ ਰਿਸਕ ਨਹੀਂ ਲੈਣਾ ਚਾਹੁੰਦੇ। ਇਸ ਕਰਕੇ ਚਰਚਾ ਕਿ ਉਹ ਹਲਕਾ ਬਦਲ ਸਕਦੇ ਨੇ। ਹਾਲਾਂਕਿ ਇਹ ਵੀ ਚਰਚਾ ਹੈ ਕਿ ਅਗਰ ਭਾਰਤੀ ਜਨਤਾ ਪਾਰਟੀ ਵੱਲੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਨੂੰ ਉਮੀਦਵਾਰ ਬਣਾਇਆ ਜਾਂਦਾ ਹੈਗਾ ਤੇ ਜਿਹੜਾ ਹਿੰਦੂ ਵੋਟ ਬੈਂਕ ਹੈ, ਜਿਹੜਾ ਬੀਜੇਪੀ ਦੇ ਨਾਲ ਕਾਫੀ ਸੰਪਰਕ ਰੱਖਦਾ, ਨੇੜਤਾ ਰੱਖਦਾ ਹੈਗਾ, ਬੀਜੇਪੀ ਦੀ ਸੋਚ ਦੇ ਨਾਲ ਸੋਚ ਮਿਲਦੀ ਆ, ਉਹ ਸ਼ਾਇਦ ਫਿਰ ਜਿਹੜੀ ਆ ਵੋਟ ਉਹ ਪਰਮਪਾਲ ਕੌਰ ਸਿੱਧੂ ਨੂੰ ਨਾ ਪਵੇ। ਤੇ ਜੇ ਉੱਥੇ ਭਾਰਤੀ ਜਨਤਾ ਪਾਰਟੀ ਕਿਸੇ ਹਿੰਦੂ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਲੀਡਰ ਨੂੰ ਟਿਕਟ ਦਿੰਦੇ ਨੇ, ਚਾਹੇ ਉਹਦੇ 'ਚ ਸਰੂਪ ਚੰਦ ਸਿੰਗਲਾ ਹੋਣ, ਚਾਹੇ ਉਹਦੇ 'ਚ ਮੰਗਤ ਰਾਏ ਬੰਸਲ ਹੋਣ, ਤੇ ਫਿਰ harsimrat kaur badal ਦਾ ਵੀ ਨੁਕਸਾਨ ਵੋਟਾਂ ਨੂੰ ਲੈ ਕੇ ਹੋ ਸਕਦਾ। ਤੇ ਸ਼ਾਇਦ ਇਸੇ ਕਰਕੇ ਹੁਣ ਸਾਰੇ ਤੋਲ ਮੋਲ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਅਕਾਲੀ ਦਲ ਦੀ ਇਹ ਪਾਰਟੀ ਦੇ ਵਿੱਚ ਗੱਲ ਚੱਲ ਰਹੀ ਹੈ ਕਿ ਜਿਹੜਾ ਤਾਜ਼ਾ ਜਿਹੜਾ ਸਰਵੇਖਣ ਕਰਾਇਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਦੇ 'ਚ ਬਠਿੰਡਾ ਤੋਂ bikram singh majithia ਦਾ ਨਾਮ ਬੋਲਿਆ। harsimrat kaur badal ਬਾਰੇ ਵੀ ਚਰਚਾ ਹੈ ਕਿ ਜਦੋਂ ਪਹਿਲਾਂ ਲੋਕ ਸਭਾ ਚੋਣਾਂ ਲੜਦੇ ਰਹੇ ਨੇ ਤੇ ਅਕਾਲੀ ਦਲ ਵੱਲੋਂ ਸਭ ਤੋਂ ਪਹਿਲਾਂ ਐਲਾਨ ਕੀਤਾ ਜਾਂਦਾ ਰਿਹਾ, ਲੇਕਿਨ ਇਸ ਵਾਰ ਐਲਾਨ ਨਹੀਂ ਕੀਤਾ ਗਿਆ। ਇਸੇ ਕਰਕੇ ਹੁਣ ਕਈ ਤਰ੍ਹਾਂ ਦੀਆਂ ਸਿਆਸਤ ਦੇ ਮੈਦਾਨ ਦੇ ਵਿੱਚ ਅਫਵਾਹਾਂ ਗਰਮ। ਪਿਛਲੇ ਰਿਕਾਰਡ ਤੇ ਝਾਤੀ ਮਾਰੀਏ ਤਾਂ harsimrat kaur badal ਜਦੋਂ ਸਿਆਸਤ ਦੇ ਵਿੱਚ ਪੈਰ ਕੁੱਦੇ ਸੀ ਉਹਨਾਂ ਨੇ, ਉਦੋਂ ਉਹਨਾਂ ਨੇ ਨੰਨੀ ਸ਼ਾਨ ਦੇ ਪ੍ਰੋਜੈਕਟ ਰਾਹੀਂ ਚਰਚਾ ਦੇ ਵਿੱਚ ਆ ਗਏ ਸੀ ਕਿ ਉਹ ਬਠਿੰਡਾ ਤੋਂ ਲੋਕ ਸਭਾ ਉਮੀਦਵਾਰ ਹੋਣਗੇ। 27 ਮਾਰਚ 2009 ਨੂੰ ਹੀ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕਰ ਦਿੱਤਾ ਸੀ, ਜਦ ਕਿ ਮਈ ਦੇ ਵਿੱਚ ਵੋਟਾਂ ਸੀ। ਔਰ ਦੂਜੀ ਵਾਰ ਜਦੋਂ 2014 ਚ ਚੋਣ ਲੜਦੇ ਨੇ harsimrat kaur badal, ਤੇ ਉਹ ਪਹਿਲਾਂ ਹੀ ਉਹਨਾਂ ਨੂੰ ਉਮੀਦਵਾਰ ਤੈਅ ਸੀ ਕਿ ਉਮੀਦਵਾਰ ਬਣਾਇਆ ਜਾਂਦਾ, ਕਿਉਂਕਿ ਉਦੋਂ ਸੈਂਟਰ ਦੇ ਵਿੱਚ ਵਜ਼ੀਰ ਸੀ। ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ 18 ਫਰਵਰੀ 2014 ਨੂੰ ਹੀ ਜਦੋਂ ਉਮੀਦਵਾਰਾਂ ਦੀ, ਪਿਛਲੇ 2014 ਦੀ ਗੱਲ ਹੈ ਕਿ ਜਿਹੜਾ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਸੀ ਤੇ harsimrat kaur badal ਦਾ ਨਾਮ ਸੀ। ਇਸੇ ਤਰ੍ਹਾਂ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵੀ ਇਸ ਸੂਚੀ ਤੋਂ ਪਹਿਲਾਂ ਹੀ, ਜਿਹੜੀ ਪਾਰਟੀ ਨੇ ਸੂਚੀ ਦਾ ਐਲਾਨ ਕਰਨਾ ਸੀ 18 ਫਰਵਰੀ 2014 ਨੂੰ, ਉਸ ਤੋਂ ਪਹਿਲਾਂ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਹੀ 5 ਫਰਵਰੀ 2014 ਨੂੰ ਐਲਾਨ ਕਰ ਦਿੱਤਾ ਸੀ ਇੱਕ ਸੰਗਤ ਦਰਸ਼ਨ ਦੇ ਪ੍ਰੋਗਰਾਮ ਦੌਰਾਨ ਕਿ harsimrat kaur badal ਨੂੰ ਪਾਰਟੀ ਦਾ ਬਠਿੰਡਾ ਤੋਂ ਮੁੜ ਤੋਂ ਉਮੀਦਵਾਰ ਬਣਾਇਆ ਜਾਵੇਗਾ। ਤੇ ਇਸੇ ਤਰ੍ਹਾਂ ਜਦ 2019 ਦੀਆਂ ਲੋਕ ਸਭਾ ਚੋਣਾਂ ਹੁੰਦੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ 23 ਅਪ੍ਰੈਲ 2019 ਨੂੰ ਹੀ ਐਲਾਨ ਕਰ ਦਿੱਤਾ ਜਾਂਦਾ, ਜਦ ਕਿ ਮਈ ਦੇ ਵਿੱਚ ਵੋਟਾਂ ਹੈ। ਪਰ ਇਸ ਵਾਰ ਜਿਹੜੀ ਪਹਿਲੀ ਸੂਚੀ 7 ਉਮੀਦਵਾਰਾਂ ਦੀ ਜਾਰੀ ਕੀਤੀ ਹੈ, ਉਹਦੇ 'ਚ harsimrat kaur badal ਦਾ ਨਾਮ ਨਹੀਂ ਹੈ। ਹੁਣ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਜਦ ਬਠਿੰਡਾ ਦਾ ਨਾਮ ਸੂਚੀ 'ਚ ਸ਼ਾਮਲ ਨਹੀਂ ਕੀਤਾ ਗਿਆ, ਬਠਿੰਡਾ ਦੇ ਨਾਲ ਨਾਲ ਖਡੂਰ ਸਾਹਿਬ, ਖਡੂਰ ਸਾਹਿਬ ਦੇ ਨਾਲ ਨਾਲ ਫਿਰੋਜ਼ਪੁਰ, ਤੇ ਸ਼ਾਇਦ ਇੱਥੋਂ ਹੁਣ harsimrat kaur badal ਚੋਣ ਲੜਨਗੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਲੀਡਰ ਇਸ ਮਸਲੇ ਦੇ ਵਿੱਚ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਮਸਲਾ ਬਾਦਲ ਪਰਿਵਾਰ ਦਾ, ਲੇਕਿਨ ਚਰਚਾ ਜ਼ਰੂਰ ਹੋ ਗਈ ਹੈ ਕਿ ਇਸ ਵਾਰ ਬਹੁਤ ਘੱਟ ਚਾਂਸ ਨੇ ਕਿ harsimrat kaur badal ਜਿਹੜੇ ਨੇ ਉਹ ਬਠਿੰਡਾ ਤੋਂ ਚੋਣ ਲੜਨ। ਤੇ ਇਸੇ ਦੌਰਾਨ ਜਿਹੜਾ ਨਵਾਂ ਚਰਚਾ ਆਈ ਆ, ਉਹ ਆ ਕਿ bikram singh majithia, ਜਿਹੜੇ harsimrat kaur badal ਦੇ ਛੋਟੇ ਭਰਾ, ਉਹਨਾਂ ਦੀ ਮੰਗ ਵੱਧ ਗਈ ਆ। ਹੁਣ ਫੈਸਲਾ ਮਜੀਠੀਆ ਔਰ ਬਾਦਲ ਪਰਿਵਾਰ ਨੇ ਕਰਨਾ ਕਿ ਆਖਰ ਇਸ ਫੈਸਲੇ ਤੇ ਮੋਹਰ ਲਗਾਈ ਜਾ ਸਕਦੀ ਜਾਂ ਨਹੀਂ। ਹਾਲਾਂਕਿ 2019 ਦੀਆਂ ਲੋਕ ਸਭਾ ਚੋਣਾਂ 'ਚ harsimrat kaur badal ਸਿਰਫ 21,700 ਦੇ ਕਰੀਬ ਵੋਟਾਂ ਦੇ ਨਾਲ ਜਿੱਤੇ ਸੀ ਤੇ ਜਿਹੜਾ 2014 ਦਾ ਮਾਰਜਨ ਆ, ਉਹ ਮਹਿਜ਼ 19,395 ਰਹਿ ਗਿਆ ਸੀ। ਅਗਰ bikram singh majithia ਦੀ ਗੱਲ ਕੀਤੀ ਜਾਵੇ ਤਾਂ ਤਿੰਨ ਦਫਾ ਐਮਐਲਏ ਰਹਿ ਚੁੱਕੇ ਨੇ, ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਨੇ, ਆਪਣਾ ਇੱਕ ਵਕਾਰ ਰੱਖਦੇ ਹੈਗੇ ਨੇ, ਸਰਕਾਰ ਦੇ ਖਿਲਾਫ ਲੜਦੇ ਨੇ, ਤੱਥਾਂ ਦੇ ਨਾਲ, ਪ੍ਰੂਫਾਂ ਦੇ ਨਾਲ, ਸਬੂਤਾਂ ਦੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜੁਰਤ ਰੱਖਦੇ ਨੇ bikram singh majithia. ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਗਲਤੀ ਕੀਤੀ ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਉਹਨੂੰ ਮਜੀਠਾ ਦੀ ਜਗ੍ਹਾ ਅੰਮ੍ਰਿਤਸਰ ਈਸਟ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਸੀ। ਨਵਜੋਤ ਸਿੰਘ ਸਿੱਧੂ ਨੂੰ ਹਰਾਉਣ ਦੇ ਚੱਕਰ ਦੇ ਵਿੱਚ bikram singh majithia ਹੀ ਨਹੀਂ, ਮਤਲਬ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੀ ਹਾਰ ਬਾਅਦ ਚ ਕਬੂਲ ਕੀਤੀ ਹੈਗੀ ਸੀ। ਹਾਲਾਂਕਿ ਮਜੀਠਾ ਹਲਕਾ ਸੇਫ ਰਿਹਾ, ਜਿੱਥੋਂ bikram singh majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਐਮਐਲਏ ਬਣ ਗਏ ਸੀ। ਲੇਕਿਨ ਅਕਾਲੀ ਦਲ ਨੇ ਸਭ ਤੋਂ ਵੱਡੀ ਇਹ ਕਿ ਮਜੀਠੀਆ ਨੂੰ ਜਿਹੜਾ ਵਾ ਉਹ ਅੰਮ੍ਰਿਤਸਰ ਈਸਟ ਦੇ ਵਿੱਚ ਹੀ ਬੰਨ੍ਹ ਦਿੱਤਾ ਗਿਆ ਸੀ, ਖਾਸ ਕਰਕੇ ਫਿਰ ਮਾਝੇ ਦੀਆਂ ਹੋਰ ਸੀਟਾਂ ਤੇ ਵੀ ਅਸਰ ਪਿਆ ਸੀ। ਤੇ ਹੁਣ ਕੀ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਤੋਂ ਰਲਾ ਕੇ ਅਕਾਲੀ ਦਲ ਨੂੰ ਮਜ਼ਬੂਤ ਕਰ ਰਿਹਾ, bikram singh majithia ਨੂੰ ਮਜ਼ਬੂਤ ਕਰ ਰਿਹਾ, ਜਾਂ ਫਿਰ harsimrat kaur badal ਨੂੰ ਖਡੂਰ ਸਾਹਿਬ ਜਾਂ ਫਿਰ ਫਿਰੋਜ਼ਪੁਰ ਤੋਂ ਲੜਾ ਕੇ ਇੱਕ ਨਵੀਂ ਸਿਆਸਤ ਖੇਡਣ ਦੀ ਜਿਹੜੀ ਆ ਸਿਆਸੀ ਰਣਨੀਤੀ ਘੜੀ ਗਈ ਜਾ ਚੁੱਕੀ ਆ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਅਕਾਲੀ ਦਲ ਬਠਿੰਡਾ, ਫਿਰੋਜ਼ਪੁਰ ਤੇ ਖਡੂਰ ਸਾਹਿਬ ਕਿਸ ਉਮੀਦਵਾਰ ਨੂੰ ਚੋਣ ਲੜਾਉਂਦੇ ਨੇ। ਹਾਲਾਂਕਿ ਇਹ ਵੀ ਚਰਚਾ ਕਿ ਜੇ ਅਕਾਲੀ ਦਲ ਦਾ ਜਾਂ ਕੋਈ ਹੋਰ ਪਾਰਟੀ ਦਾ ਕੋਈ ਕੈਂਡੀਡੇਟ ਨਾਰਾਜ਼ ਹੋਇਆ ਫਿਰੋਜ਼ਪੁਰ, ਖਡੂਰ ਸਾਹਿਬ ਤੋਂ, ਤੇ ਹੋ ਸਕਦਾ ਕਿ ਉਹਨਾਂ ਨੂੰ ਸ਼ਾਮਲ ਕਰਕੇ ਪਾਰਟੀ ਦਾ ਉਮੀਦਵਾਰ ਬਣਾਇਆ ਜਾ ਸਕਦਾ। ਲੇਕਿਨ ਜਿਹੜਾ ਸਭ ਤੋਂ ਚਰਚਾ ਦਾ ਵਿਸ਼ਾ ਬਣਿਆ, ਉਹ ਹੈ ਕਿ ਅਕਾਲੀ ਦਲ ਦਾ ਜਿਹੜਾ ਤਾਜ਼ਾ ਸਰਵੇਖਣ ਕਰਵਾਇਆ ਗਿਆ ਅਕਾਲੀ ਦਲ ਵੱਲੋਂ, ਉਹਦੇ 'ਚ ਬਠਿੰਡਾ ਤੋਂ ਬਿਕਰਮ ਸਿੰਘ ਦਾ ਨਾਮ ਬੋਲਦਾ। ਦੇਖਦੇ ਹਾਂ, ਫੈਸਲਾ ਦੋਨਾਂ ਟੱਬਰਾਂ ਨੇ ਕਰਨਾ ਹੈਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।